ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਪ੍ਰਧਾਨ ਬਾਈ ਦੇ ਖੇਤਾਂ 'ਚ ਪਹੁੰਚੇ ਬਾਈ, ਜਵੀ ਵਾਲਾ ਹੋ ਗਿਆ ਫਾਈਨਲ।
ਹਾਂ, ਜਵੀ ਵਾਲਾ ਫਾਈਨਲ ਭਾਈ।
ਫਿਰ ਅਸੀਂ ਇੱਕ ਦਿਨ ਕਿਹਾ ਤਾਂ ਪ੍ਰਧਾਨ ਬਾਈ ਨੂੰ ਵੀ ਕੈਲਕੂਲੇਟਰ ਜਾਂ ਮਾਰ ਕੇ ਦੱਸ
ਨਾ ਮਾਰਤਾ ਕੈਲਕੂਲੇਟਰ ਕੱਲ ਬਈਆਂ ਦਾ ਹਿਸਾਬ ਕਿਤਾਬ ਕਰਤਾ ਸਾਰਾ ਹੀ
ਕਿੰਨਾ ਕੁ ਜ਼ੋਰ ਲੱਗ ਗਿਆ ਪ੍ਰਧਾਨ।
ਬਈਆਂ ਦਾ। ਬਈ
ਨਾ ਨਾ ਉਹ ਜਾਂ ਜੋੜ ਲਾਇਆ
ਜੋੜ ਚਾਰ ਸੌ ਕੁਇੰਟਲ ਬਣ ਗਈ ਉਹਨੇ,
ਚਾਰ ਸੌ ਕੁਆਂਟਲ ਨਾ ਜ਼ੋਰ ਲੱਗਿਆ ਸਰੀਰ ਦਾ ਜਾਂ ਜੋੜ ਲਾਇਆ ਤਾਂ ਕਿ ਬਸ ਹੋ ਗਈ।
ਬਹੁਤ ਜ਼ੋਰ ਲੱਗਿਆ ਉਹਨੇ। ਹਮਨੇ ਐ ਹੋ ਗਿਆ ਨਾ, ਵਿੱਚ ਦੋ ਦਿਨ ਹਟ ਗਏ, ਮੈਂ ਘਰਾਂ ਪਿਆ ਤਾ, ਉਹ ਪਤਾ ਨਹੀਂ ਲੱਗਿਆ।
ਹਾਂ ਹਾਂਜੀ
ਕੱਲ੍ਹ ਤਾਂ ਭੋਲੂ ਲਿਆਂਦਾ, ਫਿਰ ਹਿਸਾਬ ਕਿਤਾਬ ਕਰਿਆ, ਤਿੰਨ ਘੰਟੇ ਲੱਗ ਗਏ।
ਹਾਂ,
ਹਾਂ, ਹਿਸਾਬ ਕਿਤਾਬ ਕਰਨੇ ਨੂੰ ਵੀ।
ਉਹ ਚੱਕਰ ਹੈ।
ਹਾਂ, ਚਾਰ ਸੌ ਕੁਇੰਟਲ ਹੋ ਗਈ।
ਕਿੰਨੀ ਹੋ ਗਈ ਸੀ ਪ੍ਰਧਾਨ? ਚਾਰ ਸੌ ਹੋ ਗਈ, ਠੀਕ ਹੈ ਰਿਹਾ।
ਹਾਂ, ਬਹੁਤ ਵਧੀਆ ਰਿਹਾ, ਰੇਟ ਘੱਟਦਾ ਪਿਛਲੇ ਨਾਲ ਤੇ।
ਹੂੰ ਕਿੰਨੀ ਜਗ੍ਹਾ ਮਾ ਤੇ ਹੋ ਗਈ ਚਾਰ ਸੌ ਕੁਆਂਟਲ?
ਹਾਂ, ਸਾਢੇ ਤਿੰਨ ਕਿੱਲਿਆਂ ਦਾ ਗੇੜਾ। ਹਾਂ, ਬਾਕੀ ਆਹ ਜਿਹੜੀ ਖੜੀ ਆ ਦਸ ਕੁਇੰਟਲ ਵਾਲੀ ਹੋਊ, ਪੰਦਰਾਂ ਕੁਇੰਟਲ ਵੀਹ ਹੋਊ।
ਸਾਢੇ ਤਿੰਨ ਕਿੱਲੇ। ਹੂੰ ਹੂੰ ਲਓ ਜੀ ਬਾਈ, ਵਿੱਚ ਨੂੰ ਬਹਿਣਾ ਆ ਗਿਆ ਦੀਆਂ ਗਰੁੱਪ। ਕਿੱਧਰ ਨੂੰ ਗਿਆ ਪ੍ਰਧਾਨ ਉਹ?
ਹੂੰ, ਮੁਰਪ ਨਹਿਰ ਨਦੀ ਚੜ੍ਹ ਗਏ ਇੱਧਰ ਨੂੰ ਆ ਗਿਆ।
ਉਹ ਸਾਤੇ ਦਿਖਾ ਨਹੀਂ ਹੋਇਆ, ਭੱਜ ਗਈਆਂ ਮਿੰਟੋ ਮਿੰਟੀ ਵੀ ਦਸ ਬਾਰਾਂ ਦੀਆਂ।
ਹੂੰ,
ਫੇਰ ਅਸੀਂ ਉਹ ਸਾਈਡ ਤੇ ਹੁਣ ਦੂਜੀ ਸਾਈਡ ਆ ਗਏ ਤੇ ਦੇਖਣ, ਉਹ ਪਤਾ ਨਹੀਂ ਕਿੱਧਰ ਲੰਘ ਗਏ।
ਹਾਂ ਵੀ ਚਲੋ ਦੇਖਦੇ ਇਹਨਾਂ ਨੂੰ।
ਹੂੰ ਪ੍ਰਧਾਨ ਫੇਰ ਚਾਰ ਸੌ ਹੋ ਗਈ ਤੀ ਹੈ।
ਹਾਂ, ਚਾਰ ਸੌ ਕੁਇੰਟਲ ਜਵੀ ਹੋ ਗਈ ਭਾਈ।
ਪ੍ਰਧਾਨ ਦੇ ਗਾਣੇ 'ਚ ਹੋਵੇ ਰੇਟ ਫੇਰ ਬੰਦਾ ਬਣ ਜਾਂਦਾ ਏ।
ਹੂੰ ਹੂੰ
ਐਤਕੀ ਰੇਟ ਮੱਕੀ ਬਹੁਤ ਆਈ ਹੈ।
ਮੱਕੀ ਕਰਕੇ ਐਤਕੀ ਤਿੰਨ ਸੌ ਦੇ ਆਟੇ ਸੱਟੇ ਲੱਗਿਆ, ਪਰ ਨਹੀਂ ਸਾਢੇ ਤਿੰਨ ਸੌ ਨੂੰ ਖੇਚੋ ਚੱਕਦੇ ਤੇ।
ਹੂੰ ਉਹ ਉਹ ਚੀਜ਼ ਦਾ ਫਰਕ ਹੈ
ਹਾਂ, ਹੁਣ ਮੱਕੀ ਜਿਹਦੇ ਧਾਨ ਮਰ ਗਏ, ਚਲੋ ਪੈਸੇ ਵੱਟੇ ਅਗਲੇ, ਵਧੀਆ ਗੱਲ ਆ, ਧਾਨ ਮਰ ਗਏ, ਚਾਰ ਸੌ ਰੁਪਇਆ ਰੇਟ ਰਿਹਾ ਪਹਿਲਾਂ ਮੱਕੀ ਦਾ, ਸਾਢੇ ਚਾਰ ਸੌ।
ਮੱਕ ਮੱਕੀ ਦਾ।
ਹਾਂ
ਨਾ ਨਾ ਠੀਕ ਹੈ। ਉਹ ਉਹੀ ਚੱਕਰ ਹੋਇਆ ਨਾ ਪ੍ਰਧਾਨ, ਜਿੱਥੇ ਪਾਣੀ ਆ ਗਿਆ ਤਾਂ ਉਹ ਮੱਕੀ ਆ ਗਈ, ਉਹ ਉਹ ਏਰੀਏ ਦੀ।
ਹਾਂ, ਮੱਕੀ ਆ ਗਈ ਉਹ। ਹਾਂ
ਹੁਣ ਫੇਰ ਦੁਬਾਰਾ ਜਵੀ ਰੱਖਣੀ ਕਿ ਹੋਣੀ ਨਹੀਂ?
ਹਾਂ, ਜੇ ਵੀ ਜਿੰਨੀ ਕੁ ਹੋ ਗਈ ਵੱਢ ਕੇ ਸੁੱਟ ਕੇ ਮੱਕੀ ਬੀਜਣੀ।
ਉਹ ਵੈਸੇ ਆਸ ਤਾਂ ਹੈ ਨਹੀਂ ਹੈ ਪ੍ਰਧਾਨ, ਠੰਡ 'ਚ ਹੋ ਜੂਗੀ ਦੁਬਾਰਾ, ਲੇਟ ਹੁੰਦੀ ਹੋਊਗੀ ਮੱਕੀ।
ਹਾਂ ਹਾਂ, ਦੇਖੋ ਹੁਣ। ਹੂੰ, ਨਹੀਂ ਮੱਕੀ ਤਾਂ ਜਨਵਰੀ ਦੇ ਪਹਿਲੇ ਹਫ਼ਤੇ ਬੀਜ ਹੋਣੀ ਮੈਨੂੰ ਉਮੀਦ ਆ।
ਅੱਛਾ ਪਹਿਲੇ ਮੱਕੀ ਦਾ ਵੀ ਬਾਈ ਬੀਜ ਤਾਂ ਲੈਂਦੇ ਆ ਵੀ ਸਾਡੇ ਆਹ ਬਹਿਣਾ ਤੇ ਸੂਰ ਦਾ ਖਤਰਾ ਏ।
ਆਪਣੇ ਆਪਾਂ ਨੇ ਪਕਾਉਣੀ ਨਹੀਂ ਹੈਗੀ।
ਹੂੰ ਕੱਚੀ ਮਾਂ ਨੂੰ ਵੀ ਪ੍ਰਧਾਨ ਜੇ ਇਕੱਠਾ ਟੋਲਾ ਲੰਘ ਗਿਆ
ਹੂੰ, ਨਹੀਂ ਕੋਈ ਨਾ, ਇਹਦਾ ਹੋਣਾ ਹੀ ਹੋਣਾ ਬਨੇ।
ਉਹਦਾ ਲੰਘਣਾ ਹੀ ਹੈ। ਆ ਸਾਡੇ ਖੇਤ ਮੈਨੂੰ ਬਹੁਤ ਲੰਘਦੀਆਂ।
ਹੂੰ, ਹੋਰ ਕਿਆ, ਹੁਣ ਜਿੱਥੇ ਲੰਘੀਆਂ ਦਸ ਲੰਘੀਆਂ, ਸੁਹਾਗਾ ਵੱਜ ਗਿਆ।
ਹੂੰ ਮੈਂ ਸਵੇਰੇ ਉਰੇ ਦੇਖਿਆ ਕਿ ਵਿੱਚ ਲਾਈਨਾਂ ਪਈਆਂ ਪਈਆਂ, ਜੇ ਕੰਮ ਤੁਰੇ ਕਰਦੇ ਆ ਵੀ ਰੇਹ ਪਾਉਂਦੇ ਦਿਖ ਜਾਂਦੀਆਂ, ਫਿਰ ਜਾਂ ਮੈਂ ਵਿੱਚ ਦੇਖਿਆ ਪੈੜਾਂ ਦੀਆਂ
ਹੂੰ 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 ਨੀਲਗੋ ਬਾਈ ਸਾਡੇ ਬਹੁਤ ਹੋ ਗਈ, ਸੂਰ ਬਹੁਤ ਹੋ ਗਿਆ, ਜਿਹਦਾ ਕੋਈ ਇਲਾਜ ਨਹੀਂ ਹੈਗਾ।
ਲਾਜ ਨਹੀਂ ਗਏ ਤਾਂ ਮੈਂ ਕਹਿੰਦਾ ਵੀ ਵੀਹ ਪੱਚੀ ਤੀਹ ਜਾਣੇ ਦਾ ਗਰੁੱਪ ਹੈ।
ਹਾਂ, ਹੁਣ ਕਰੀਏ ਕਿਆ, ਜਦੇ ਪਰਚੇ ਨੂੰ ਭੱਜ ਲੈਂਦੇ ਆ ਵੀ ਪਰਚਾ ਦੇ ਦਿਓ ਜੇ, ਇੱਕ ਦੂਆ ਫੋਨ ਕਰ ਦਿੰਦੇ।
ਹੂੰ ਹੁਣ ਤਾਂ ਜਾਨਵਰੇ ਬਹੁਤ ਹੋ ਗਏ ਪ੍ਰਧਾਨ, ਕਹਾ ਜਾਨਵਰ ਹੋ ਗਿਆ ਦੇਖ।
ਹਾਂ, ਇਹਨੇ ਸਭ ਤੋਂ ਵੱਧ ਦੁਖੀ ਕਰੇ ਮੈਂ ਦੇਖ ਲੈਨੇ।
ਪਾਣੀ ਲਾਇਆ ਖੱਡ ਮਤ ਨਿਕਲ ਕੇ ਭੱਜ ਗਿਆ, ਚਾਰ ਦਿਨ ਬਾਅਦ ਫੇਰ ਆ ਗਿਆ।
ਹੂੰ,
ਉਹਨਾਂ ਖੱਡ ਦੇਖਦੀ ਆ, ਕਰੂਗਾ ਬੰਦਾ ਕਿਆ, ਮਿੱਟੀ ਪਤਾ ਨਹੀਂ ਕਿੱਥੇ ਕੱਢੀ ਜਾਂਦਾ, ਖੇਤ ਉੱਚੇ ਕਰੀ ਜਾਂਦਾ।
ਹਾਂ, ਹੁਣ ਇੱਕ ਹੋਰ ਜੀ ਚਾਹੀਦਾ ਨੇ ਅਮਨੇ ਤੈਨੂੰ ਵੀ ਜਿੱਥੇ ਮਿੱਟੀ ਕੱਢੀ ਵੀ ਇਹਨੂੰ ਖੜਾ ਦਿਆ ਕਰ, ਥੱਲੇ ਕਣਕ ਨਿਕਲ ਆਊਗੀ।
ਹੂੰ ਮੈਂ ਕੱਲ ਖੜਾ ਕੇ ਗਿਆ, ਦੂਏ ਦਿਨ ਫੇਰ ਚੂਹਾ ਕੱਢ ਦਿੰਦਾ, ਕਰੇ ਵੀ ਗਿਆ।
ਬੱਲੇ ਬੱਲੇ, ਇਹ ਤਾਂ ਜੇਸੀਬੀ ਨੂੰ ਵੀ ਮੱਤ ਮਾਰ ਕੇ ਪਾ ਗਿਆ।
ਇੱਕ ਜਗ੍ਹਾ ਥੋੜੋ ਪ੍ਰਧਾਨ, ਵਿੱਚ ਵਿੱਚ ਮੈਂ ਕਹਿੰਦਾ ਦਸ ਜਗ੍ਹਾ ਏ। ਮੈਂ ਤਾਂ ਐ ਸੋਚਦਾ ਵੀ ਪੈਪ ਰਿਆਵਾਂ ਪਿੰਡ ਤੇ ਲਾ ਕੇ ਮੋਟਰ ਤੇ ਵੀ ਖੱਡ ਜੇ ਪਾ ਕੇ ਵੀ ਜਿਹਨੇ ਨਾਸਾਂ ਜਿਹੀਆਂ ਕੱਢੀਆਂ ਉਹ ਜਿਹੜੇ ਫੈਂਟ ਦੇਣਾ, ਆਹੀ ਇਲਾਜ ਕਰਨਾ ਪੈਣਾ ਏ।
ਹੂੰ, ਬਾਲਟੀ ਲਿਆ ਯਾਰ, ਬਾਲਟੀ ਲਿਆ ਇੱਕ।
ਨਹੀਂ ਫਿਰ ਪੈਟਰੋਲ ਵਾਲਾ ਪੰਪ ਭਰ ਲੈਣਾ ਪਾਣੀ ਕਰ ਪ੍ਰੈਸ਼ਰ ਕੇ ਕੱਢਣਾ ਵਿੱਚ ਤੇ ਉਹ ਵੀ ਉਹ ਵੀ ਠੀਕ ਹੈ।
ਨਾ ਹਾਂ, ਖਬਰ ਕਿੱਧਰ ਨੂੰ ਗਿਆ।
ਬਾਕੀ ਖੱਡ ਦਾ ਭਰੋਸਾ ਕੋਈ ਨਹੀਂ, ਚੂਹਾ ਇੱਕ ਸਾਈਡ ਨੂੰ ਵੱਢਦਾ, ਦੂਜੀ ਸਾਈਡ ਨੂੰ ਨਿਕਲ ਜਾਂਦਾ।
ਹਾਂ ਬਾਈ, ਬਹੁਤ ਖੱਡਾਂ ਚੂਹੇ ਨੇ ਦੁਖੀ ਕਰੇ ਪਏ ਆ।
ਚੂਹਾ ਬਾਈ ਆਪਣੇ ਰਸਤੇ ਪਹਿਲਾਂ ਹੀ ਦੇਖਦਾ ਵੀ ਇੱਕ ਪਾਸੇ ਤੇ ਬਚਾਉ ਨਹੀਂ ਰੱਖਣਾ, ਕਈ ਪਾਸੇ ਤੇ ਰੱਖਣਾ।
ਹਾਂ, ਮੈਂ ਪਰਸੋਂ ਚੌਥੇ ਜੇ ਟਰਾਲੀ 'ਤੇ ਜਵੀ ਲੱਦਣ ਲੱਗ ਗਏ, ਮੈਂ ਪਾਣੀ ਲਾਇਆ ਤਾਂ ਜਵੀ ਨੂੰ ਉਰਲੇ ਪਾਸੇ ਦੋ ਕਿੱਲਿਆਂ ਨੂੰ, ਮੈਂ ਡੋਲ 'ਤੇ ਜਾਂਦਾ, ਚੂਹਾ ਮੇਰੇ ਮਗਰੇ ਪੈ ਗਿਆ, ਉਹਨੇ ਐ ਢੁੱਠ ਜੀ ਖੜੀ ਕਰ ਚੌਂ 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 ਚੌਂ।
ਭਾਈ ਉਹ ਬਾਈ ਪੈ ਜਾਂਦੇ ਬੜੇ ਦੰਦ ਵੀ ਹੈਗੇ, ਦੰਦ ਵੀ ਮਾਰ ਸਕਦਾ।
ਹਾਂ, ਫਿਰ ਸਮਝਾਇਆ ਉਹਨੂੰ ਵੀ ਐ ਨਹੀਂ ਕਰੀਦਾ ਹੁੰਦਾ।
ਇੱਕ ਮੈਂ ਬਾਈ ਪਿੰਡ ਫੜਕਾਇਆ ਤਾਂ ਉਹਦੇ ਦੰਦ ਬੰਦਿਆਂ ਮੰਗਣ ਤਿੱਖੇ, ਦੰਦੀ ਪੂਰੀ ਵੱਢ ਸਕਦਾ ਹੈ, ਖੂਨ ਚਲਾ ਦੂ ਬੰਦੇ ਦੇ।
ਹੂੰ ਹਾਂ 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 ਹਾਂ
ਨਿਆਣੇ ਆ ਮੈਂ ਕਿਹਾ ਕਿਤੇ ਬੈਣੀ ਆ ਗਈਆਂ।
ਮੈਨੂੰ ਉਹੀ ਲੱਗਿਆ, ਮੈਂ ਕਿਹਾ ਇੱਥੇ ਬਹਿਣਾ ਹੀ ਆ ਗਈਆਂ। ਹਾਂ ਓਕੇ।
ਹੈ ਤਾਂ ਕੁਛ ਨਹੀਂ ਪ੍ਰਧਾਨ, ਦੇ ਲੈ ਵੀ ਲੰਬੀਆਂ ਲੰਜੀਆਂ ਕੱਦ ਕਿੱਕਣਾ ਐ ਘੋੜੇ ਜਗ੍ਹਾ ਆਪਾਂ ਘੋੜਾ ਰੱਖਿਆ ਹੁੰਦਾ ਉਹਦੇ ਗਿਲ ਤੇ ਵੀ ਗਰਦਨ ਸਿੱਧੀ ਹੈ ਇਹਦੀ।
ਹਾਂ ਅਮਨੇ, ਇੱਕ ਹੋਰ ਆ, ਇਹ ਦੋ ਕੁ ਕਿੱਲੇ ਜਾਂਦੀਆਂ, ਕਿੱਲਾ ਭਾ ਖੜ ਜਾਂਦੀਆਂ, ਉੱਥੇ ਫੇਰ ਛੇਤੜ ਦਿੰਦੀਆਂ।
ਹਾਂ ਅੱਛਾ,
ਹਾਂ
ਹਾਲੇ ਤਾਂ ਬਾਈ ਇੰਨਾ ਸ਼ੁਕਰ ਹੈ ਕਣਕ ਨਹੀਂ ਖਾਂਦੀਆਂ ਹੈਗੀਆਂ, ਜੇ ਕਿਤੇ ਕਣਕ ਖਾਣ ਲੱਗ ਬਾ ਖਤਮ ਹੈ।
ਹਾਂ, ਫਿਰ ਤਾਂ ਖਤਮ ਦਾ ਕੰਮ। ਕਣਕ ਨੂੰ ਨਹੀਂ ਖਾਂਦੀਆਂ, ਬਾਕੀ ਆ ਤੂੜੀਆਂ ਤੂੜੀਆਂ ਨੂੰ ਨਹੀਂ ਖਾਂਦੀਆਂ, ਗੋਭੀ ਸਰੋਂ ਨੂੰ।
ਹੂੰ ਇੱਕ ਹੋਰ ਹੈ, ਇਹ ਬੰਦਿਆਂ ਨੂੰ ਮਾਰਦੀਆਂ ਨਹੀਂ ਹੈਗੀਆਂ।
ਹਾਂ,
ਜੇ ਕਿਤੇ ਇਹ ਬੰਦਿਆਂ ਨੂੰ ਮਾਰਨ ਲੱਗ ਜਵੇ, ਜਿਕਣਾ ਵੀਹ ਜਣਿਆਂ ਦਾ ਗਰੁੱਪ ਆ ਬੰਦੇ ਨੂੰ ਤਾਂ ਇਹ ਮਾਰ ਕੇ ਛੱਡ ਦੇਵੇ, ਵੀ ਡਰਦੀਆਂ ਏ।
ਪਤਾ ਪਤਾ ਨਹੀਂ ਲੱਗਣਾ ਵੀ ਨਹੀਂ। ਹਾਂ ਹਾਂ
ਹਾਲੇ ਸਾਨ ਸੂਨ ਦਾ ਬਾਈ ਡਰ ਹੁੰਦਾ, ਇਹ ਇਹ ਕਹਿੰਦੀਆਂ ਨਹੀਂ ਕੁਛ, ਇਹ ਡਰਦੀਆਂ ਏ।
ਹਾਂ, ਇਹ ਨੁਕਸਾਨ ਕਰਦੀਆਂ ਖੜ ਕੇ, ਜਾਂ ਖੜ ਗਈਆਂ ਨਾ ਫਿਰ ਪੰਜ ਸੱਤ ਵਿਸਵੇ ਤੋੜ ਕੇ ਜਾਂਦੀਆਂ।
ਹੂੰ ਪੂਰੀ ਕਹਿੰਦਾ ਮੇਰੇ ਲਟਕੇ ਜਾਂਦੀਆਂ ਉੱਤੇ, ਕਹਿੰਦਾ ਉਹ ਬਣਾ ਕੇ ਲਾਉਣੇ ਆ ਕਿਆ ਹੁੰਦੇ ਆ ਬੁੱਤ ਡਰਨੇ।
ਇਹ ਡਰਨੇ ਜੇ ਜਿੰਨੇ ਮਰਜ਼ੀ ਲਾ ਦੇ।
ਹਾਂਜੀ ਕੋਈ ਫਰਕ ਨਹੀਂ,
ਹਾਂ, ਕੋਈ ਫਰਕ ਨਹੀਂ ਇਹਨਾਂ ਹੁਣ ਭੇਤ ਪੈ ਗਿਆ ਮਨੇ ਇਹਨਾਂ ਨੂੰ।
ਪੇਤ ਪੈ ਗਿਆ ਇਹਨਾਂ ਨੂੰ, ਬੰਦਿਆਂ ਡਰਨੇ ਦਾ ਪਤਾ ਲੱਗ ਗਿਆ।
ਹੁਣ ਮੋਟਰ ਬੰਬ ਬੰਬ ਰੱਖੇ ਵੀ ਤੇ ਮੈਂ ਕਿਧਰ ਬੰਬ ਚਲਾਤਾ, ਦੋ ਕਿੱਲੇ ਭੱਜ ਗਈਆਂ, ਫਿਰ ਖੜ ਗਈਆਂ।
ਹਾਂਜੀ ਹੂੰ ਆਏ ਉਹ ਆਹੀ ਕੁਛ ਹੈ। ਪ੍ਰਧਾਨ ਅੱਜ ਫੇਰ ਗੰਨਾ ਲੈ ਕੇ ਜਾਣਾ ਹੈ।
ਹੂੰ
ਉਹ ਬਾਈ ਦੇ ਕਹਾਣੇ ਕਹਿੰਦਾ ਗੰਨੇ ਦਾ ਰੇਟ ਹੁਣ ਹੌਲੀ ਹੌਲੀ ਵਧੂਗਾ, ਕਹਿੰਦਾ ਜਿਹੜਾ ਪਹਿਲਾਂ ਗੇਰ ਤਾਂ ਉਹ ਰੇਟ ਮਾ ਨਹੀਂ ਗਿਰਿਆ।
ਪੱਕਾ ਨਹੀਂ ਨਹੀਂ, ਹੁਣ ਵਧਣਾ ਰੇਟ।
ਹਾਂ ਵਿੱਚ ਹੀ ਇਹਦਾ ਗੰਨੇ ਨੂੰ ਕਹਿੰਦੇ ਤੇ ਬਰੀਕ ਆ ਵੀ ਲੈਣਾ ਨਹੀਂ, ਹੁਣ ਗੰਨੇ ਦੀ ਪੁੱਛ ਹੋ ਗਈ, ਸਿਆਲ ਕਰਕੇ ਫਿਰ ਪੁੱਛ ਹੋ ਜਾਂਦੀ ਹੈ।
ਹੂੰ ਹੁਣ ਜਿਉਂ ਜਿਉਂ ਠੰਡ ਪਈ ਜਾਣੀ, ਵਧੀ ਜਾਣਾ ਇਹਨੇ।
ਹਾਂ ਕਿਉਂਕਿ ਜਿਹੜਾ ਮੇਨ ਗੰਨਾ ਉਹ ਟਾਲੇ ਖਿੱਚ ਲੈਣਾ ਨਾ ਉਹਨੇ ਮਿੱਲ ਨੇ ਜਿਹੜਾ ਅਸਲੀ ਹੈ, ਬਾਕੀ ਜਿਹੜਾ ਕਿਸੇ ਨੇ ਕੀਲਾ ਕੰਡ ਕਢਾਇਆ ਪਿਆ ਏ ਉਹਦਾ ਫਿਰ ਟਾਲ ਵਾਲੇ ਨੇ ਮੰਗਣਾ ਹੈ।
ਗੰਨਾ ਹੈ ਵੀ ਨਹੀਂ ਆਪਣੇ ਇੱਕ ਹੀ ਨਾ। ਹੂੰ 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 ਹਾਂ ਹਾਂ ਹਾਂ
ਕਰਤੇ ਫੋਨ ਆ ਗਿਆ, ਕਰ ਲੈ ਗੱਲ, ਕੋਈ ਨਹੀਂ।
ਹਾਂ ਕਿਵੇਂ? ਹਾਂਜੀ,
ਲਓ ਜੀ ਬਾਈ ਕਣਕ ਹੋ ਗਈ ਬਾਈ ਆਪਣੀ, ਇਹ ਪਹਿਲੀ ਤਰੀਕ ਨੂੰ ਬੀਜੀ ਤੀ, ਦੇਖ ਲਓ ਮਹੀਨੇ ਤੇ ਉੱਪਰ ਹੋ ਗਈ।
ਚੱਲ ਲਵਾ ਦਿੰਦਾ ਜਨੈ ਸਿੰਘ ਵੱਡਾ ਇੱਕ ਤਾਂ ਸਾਈਡ ਤੇ
ਲੈ ਭਾਈ ਪ੍ਰਧਾਨ ਦੀ ਜਿਹੜੀ ਜਵੀ ਰਹਿੰਦੀ ਦਸ ਕੁ ਕੁਆਂਟਲ।
ਚੱਲ ਮੈਂ ਲਾ ਦਿੰਦੇ ਲਾ ਦਿੰਦੇ ਕਰ ਲੈਂਦੇ, ਕੋਈ ਨਹੀਂ ਲੈਣਾ। ਹਾਂ, ਮੈਂ ਤੈਨੂੰ ਦੱਸ ਦਿੰਦਾ, ਬਸ ਮੈਂ ਤੈਨੂੰ ਫੋਨ ਕਰਦਾ।
ਬਾਕੀ ਆਏ ਆ ਬਾਈ ਸਪਰੇਅ ਕਰੀ ਤੀ, ਦੇਖੋ ਵੀ ਕੱਲੀ ਕਣਕ ਹੀ ਦਿਖਦੀ, ਹੋਰ ਕੁਝ ਨਹੀਂ ਹੈਗਾ।
ਪ੍ਰਧਾਨ ਹਾਂ ਜਵੀ ਡਿਮਾਂਡ ਹੈਗੀ ਆ।
ਹਾਂ ਹਾਂ ਹੈਗੀ ਆ ਭਾਈ।
ਪ੍ਰਧਾਨ ਇਹ ਬੀਜੀ ਤੀ ਇੱਕ ਤਰੀਕ ਨੂੰ, ਅੱਜ ਤਿੰਨ ਹੋ ਗਈ ਕਦੋਂ ਜੀ?
ਅੱਜ ਤਿੰਨ ਹੋ ਗਈ।
ਵੀ ਇੱਕ ਮਹੀਨਾ ਦੋ ਦਿਨ ਦੀ ਹੋ ਗਈ ਕਣਕ।
ਹਾਂ ਹੋਰ ਕਿਆ।
ਠੀਕ ਹੈ,
ਅਮਨੇ ਮੈਂ ਤਿੰਨ ਸਪਰੇਹਾਂ ਕਰਤੀਆਂ ਇੱਕ ਤੇ ਡਾਈ ਦੀਆਂ ਜਵੀ ਨੂੰ। ਦੋ ਮਹੀਨੇ ਦੇ ਪਹਿਲਾਂ ਪਹਿਲਾਂ ਵੱਢ ਕੇ ਮੈਂ ਰੋਪੜ ਸਿੱਟਤੀ।
ਫਰਕ ਤਾਂ ਹੈਗਾ।
ਹੂੰ
ਪ੍ਰਧਾਨ ਜਿਹੜੀ ਸਪਰੇਅ ਕਰੀ ਆ ਆਪਾਂ ਨੇ ਅਬ- ਅਬਕੀਰਾ ਬੰਕਰ ਵੀ, ਉਹਦਾ ਫਰਕ ਹੈਗਾ।
ਹਾਂ ਉਹਨੇ ਫਰਕ ਤਾਂ ਮੈਨੂੰ ਲੱਗਦਾ ਤੇਰਾ।
ਹੈਂ
ਮੈਂ ਸੁਣਿਆ ਨਾ ਇੱਕ ਦਿਨ, ਮੈਂ ਦੇਖਿਆ ਹੋਇਆ ਵਾ ਕਿਸੇ ਦੇ ਵੀ ਇਹ ਵਿੱਚ ਜੰਮਿਆ ਵਾ, ਕਹਿੰਦੇ ਵੀ ਇਹ ਜੰਮੇ ਹੋਏ ਨੇ ਵੀ ਮਰ ਜਾਣਾ ਨਾ, ਆਦੇ ਜੰਮੇ ਹੋਏ ਪੀਲਾ ਹੋਣ ਲੱਗ ਗਿਆ।
ਹਾਂ ਨਹੀਂ ਹੁਣ ਹੈ ਤਾਂ ਨਹੀਂ ਵਿੱਚ ਹਾਂ ਉਦਾਂ ਦੇਖੋ ਕੱਖ
ਨਹੀਂ ਕੱਖ ਨਹੀਂ ਹੈਗਾ ਮਨੇ।
ਪ੍ਰਧਾਨ ਨੂੰ ਮਾੜੀ ਮੂੜੀ ਤਾਂ ਨਹੀਂ ਹੈਗੀ, ਠੀਕ ਆ ਸਿਸਟਮ
ਨਹੀਂ ਨਹੀਂ ਕਣਕ ਤੇਰੀ ਬਹੁਤ ਟੌਪ ਦੀ ਆ।
ਵੀ ਬਾਈ ਚ ਦੇ ਦੋ ਰੇ ਪਹਿਲੇ, ਇੱਕ ਚ ਸਲਫਰ ਪਾਇਆ ਤੇ ਇੱਕ ਚ ਬੂਸਟਰ ਪਾਤਾ।
ਹੂੰ
ਹੁਣ ਤਿੱਖੜਦੀ ਹੈ ਪ੍ਰਧਾਨ, ਦੇਖਤਾ ਕਿਆ ਨਿਸ਼ਾਨੀ ਹੈ
ਹੂੰ ਹੂੰ ਹਾਂ ਹਾਂ ਹੁਣ ਤਿੱਖੜ ਨਹੀਂ ਆਵਣੇ, ਜਿਉਂ ਜਿਉਂ ਠੰਡ ਪੈਣੀ ਆ।
ਵੀ ਜਿਕਣਾ ਹਾਂ ਵੀ ਜਿਹੜੇ ਡੱਕੇ ਕਰਦੀ ਦੋ ਦੋ ਤਿੰਨ ਤਿੰਨ
ਹਾਂ ਹੁਣ ਜਿਉਂ ਜਿਉਂ ਇਹ ਠੰਡ ਪੈਣੀ ਆ ਨਾ, ਇਹਨੇ ਭੂਸਰਨਾ ਸਮਾਂ।
ਹੂੰ ਆਪਣੇ ਆਪੇ ਤਿੱਖੜਨਾ।
ਹੂੰ ਆਪਣੇ ਆਪੇ
ਅੱਗੇ ਛਿੱਟਾ ਦੇ ਕਰਦੇ ਰਹੇ, ਹੁਣ ਛਿੱਟਾ ਫੇਲ ਹੋ ਗਿਆ।
ਛੱਟ।
ਸੁਪਰ ਸੀਟਰ ਆ ਕੇ ਇਹਦਾ ਬੂਟਿਆ ਕਰਕੇ ਇੱਕ ਛਿੱਟਾ ਦੇਣਾ ਪੈਂਦਾ ਹੈ, ਨਹੀਂ ਛਿੱਟੇ ਵਾਲਾ ਕੰਮ ਚੱਕਤਾ।
ਹਾਂ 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 ਆ ਦੇ ਸਾਰਾ ਪੀਲਾ ਹੋ ਗਿਆ ਗੁੱਲੀ ਡੰਡਾ, ਬਾਅਦ ਚ ਵੀ ਮਰਦਾ।
ਹੂੰ ਬਾਅਦ ਚ ਵੀ ਮਾਰਦਾ ਵੀ ਸਪਰੇਆਂ ਸਪਰੇਆਂ 'ਚ ਜਾਨ ਆ ਗਈ ਬਾਈ।
ਹਾਂ ਹਾਂ
ਪੈਸੇ ਤਾਂ ਲੱਗਦੇ ਵੀ ਪੰਦਰਾਂ ਸੌ ਰੁਪਏ ਕਿੱਲੇ ਦਾ, ਪਰ ਆਏ ਆ ਮੁੜ ਕੇ ਦੇਖਣ ਦੀ ਲੋੜ ਨਹੀਂ ਹੈਗੀ, ਤਸੱਲੀ ਹੈ।
ਹੂੰ ਹੋਰ ਕੀ ਆਮਨੇ ਏਦਾਂ ਹੀ ਪੰਜ ਚਾਰ ਸਾਲ ਹੋ ਗਈ ਸ਼ਾਇਦ ਗੁੱਲੀ ਡੰਡਾ ਖਤਮ ਹੀ ਹੋ ਜਵੇ।
ਹੂੰ ਪਰ ਸਾਹ ਲੁਕਣੇ ਜੋਗੀ ਹੋ ਗਈ ਕਿ ਨਹੀਂ ਹਲੇ?
ਹਾਂ ਸਾਹ ਤਾਂ ਲੁਕ ਜੂਗਾ ਬਾਈ।
ਹਾਂ ਕਿ ਨਹੀਂ?
ਹੂੰ ਹੋਰ ਕੀ
ਆਹ ਕੰਡੀਸ਼ਨ ਮਾ ਸਾਹੇਬਾ ਹੈ ਨਹੀਂ, ਉਹ ਹੈਗੇ ਆਪਣੇ
ਸਾਹ ਬਹੁਤ ਆਮਨੇ, ਰਾਤ ਨੂੰ ਪਤਾ ਲੱਗਦਾ ਜੇ ਟਰੈਕਟਰ ਚਲਾਉਂਦੇ ਆ।
ਹੈਗਾ
ਹਾਂ ਪਰ ਕੁੱਤੇ ਵੀ ਬਾਰਾਂ ਹੋ ਗਏ, ਫਿਰ ਵੀ ਘਟ ਗਏ ਕੁੱਤੇ, ਬਾਰਾਂ ਬਹੁਤ ਹੋ ਗਏ ਹੁਣ ਨਹੀਂ।
ਤੇ ਜਿੱਕਣਾ ਅੱਗੇ ਸ਼ਰੇਆਮ ਫਿਰੇ ਕਰਦੇ ਨੇ ਸਾਹਾ, ਉਹ ਸਿਸਟਮ ਨਹੀਂ ਹੁਣ, ਨਹੀਂ ਸਾਹੇ ਵਾਲਾ ਕੰਮ ਹੈਗਾ।
ਹਾਂ ਪਰਸੋਂ ਬੰਗਾਲੇ ਫਿਰਦੇ ਤੇ ਸਾਡੇ ਸਾਈਡ
ਹੂੰ ਉਹ ਬਿੱਲੇ ਬੁੱਲੇ ਲੱਭਦੇ ਹੁੰਦੇ ਨਾ ਪ੍ਰਧਾਨ।
ਨਾ ਨਿਓਲਾ ਬਿੱਲੇ ਤਾਂ ਹੈ ਉਹ ਨਹੀਂ, ਨਿਓਲੇ ਲੱਭਦੇ।
ਹਾਂ ਨਿਓਲਾ ਕੁਛ, ਪਰ ਉਹਨਾਂ ਨੂੰ ਬਾਈ ਮਿਲਿਆ ਕੁਛ ਨਹੀਂ ਹੈਗਾ। ਪੂਰੀ ਵੀ ਮੈਨੂੰ ਕਹਿੰਦਾ ਨਾ, ਕਹਿੰਦਾ ਸ਼ਿਕਾਰੀ ਆਏ ਪਏ ਕੁੱਤੇ ਲੈ ਕੇ।
ਪਰ ਮੈਂ ਉਹਨਾਂ ਨੂੰ ਕਹਿ ਤਾ ਵੀ ਸਾਡੇ ਗੰਨੇ 'ਚ ਨਾ ਉੱਥੇ ਬੜੇ, ਮੈਂ ਸਮਝਾ ਕੇ ਗਿਆ, ਮੈਂ ਕਿਹਾ ਮੈਂ ਸਰਪੰਚ ਨੂੰ ਦੱਸ ਦੇਣਾ ਜਦੋਂ ਮੁੜ ਕੇ ਆਏ ਆ।
ਹੂੰ
ਪਹਿਲਾਂ ਉੱਥੇ ਕੁੱਤੇ ਤਾਰਨ ਲੱਗੇ, ਫਿਰ ਉੱਥੇ ਦੇ ਇੱਧਰ ਨੂੰ ਆ ਗਏ।
ਹੂੰ
ਨਿਓਲਾ ਤਾਂ ਆਪਣੀ ਬਹੁਤ ਮਦਦ ਕਰਦਾ।
ਚੂਹਾ ਖਾਂਦਾ।
ਹਾਂ ਬਹੁਤ ਖੱਡ ਪੱਟ ਕੇ ਚੂਹਾ ਖਾ ਜਾਣੇ ਇਹਨੇ।
ਹੂੰ
ਮੈਂ ਕਿਹਾ ਨਿਓਲਾ ਨਾ ਕੋਈ ਮਾਰ ਦਿਓ।
ਨਿਓਲਾ ਸਾਨੂੰ ਚਾਹੀਦਾ, ਸੂਰ ਸਾਰ ਲੈ ਜਾਓ।
ਹਾਂ ਸੂਰ ਮਾਰ ਲਓ, ਮੈਂ ਕਿਹਾ ਨੀਲ ਗਊਆਂ ਫਿਰਦੀਆਂ ਮਾਰ ਲਓ, ਟਰੱਕ ਭਰ ਲੈ ਜਾਓ।
ਹਾਂ ਨੀਲ ਗਊਆਂ ਦਾ ਪ੍ਰਧਾਨ ਹੱਥੇ ਨਹੀਂ ਆਉਂਦੀ ਕਿਸੇ ਤੇ।
ਹਾਂ ਮੈਂ ਕਿਹਾ ਕਿਲੋ ਕਿਲੋ ਨੂੰ ਤੁਸੀਂ ਚੱਕਦੇ ਫਿਰੀਦੇ ਨੇ ਚੱਕੋ,
ਮੈਂ ਤਾਂ ਨੀਲ ਗਊ ਦੇਖੀ ਆ, ਉਹਦਾ ਤੋਰਾ ਇੰਨਾ ਏ ਵੀ ਬੰਦਾ ਮੋਟਰਸਾਈਕਲ ਵੀ ਬਰਾਬਰ ਘੇ ਨਹੀਂ ਸਕਦਾ।
ਨਹੀਂ ਹੋ ਸਕਦਾ।
ਹੂੰ
ਕੁੱਤੇ ਪੈਂਦੇ ਇੱਥੇ ਸਾਲੇ ਮਗਰ ਇਹਨਾਂ ਮਗਰ ਦੇਖੇ ਨਾ ਕਈ ਵਾਰ ਦੀਪੜ ਪਾਉਂਦੇ ਕੁੱਤੇ ਬਣਾਉਂਦੇ ਰੇਲ ਇਹਨਾਂ ਦੀ ਅਮਨੇ।
ਹੂੰ ਹੂੰ ਆਮਨੇ ਦੇ ਆਏ ਵੇ ਤੇ ਉਦੋਂ ਸ਼ਿਕਾਰੀ ਦੇਖ ਲੈ ਪ੍ਰਧਾਨ, ਚੌਦਾਂ ਪੰਦਰਾਂ ਸੂਰ ਤੇ ਉਹਨਾਂ ਨੇ ਕੋਈ ਡਿੱਕੇ ਨਹੀਂ ਚੜਿਆ।
ਹੂੰ
ਸੂਰ ਵੀ ਭੇਤੀ ਹੋ ਗਏ ਵੀ ਦੇ ਕੇ ਜਾਂਦੇ ਹੁਣ।
ਪੱਕਾ
ਲੈ ਚੱਲੀਏ ਬਾਈ।
ਓਕੇ ਅਮਨੇ।
ਇਹ ਖੇਤ ਬਾਈ ਸਾਡਾ ਇਹੋ ਜਿਹਾ ਵੀ ਜੇ ਇਹ ਚ ਪਾਣੀ ਲਾਇਆ ਦੂਏ ਦਿਨ ਸੁੱਕ ਜਾਂਦਾ ਹੈ। ਪਿੰਡ ਵਾਲੇ ਕੋਲ ਤਾਂ ਫਰਕ ਹੈ ਇਹਦਾ।
ਹਾਂ ਹਾਂ ਅਮਨੇ ਸਾ ਉਹੀ ਸਾਡੇ ਵਾਲੀ ਜ਼ਮੀਨ ਆ, ਫਰਕ ਹੈ ਇੱਧਰ।
ਹਾਂ ਉੱਥੇ ਨਹੀਂ ਹੈਗਾ ਇਹ ਸਿਸਟਮ, ਉੱਥੇ ਹਲੇ ਇੱਕ ਦਿਨ ਖੜਾ ਰਹਿ ਜਾਂਦਾ, ਉਰੇ ਤਾਂ ਨਾਲ ਦੀ ਨਾਲੇ ਪ੍ਰਧਾਨ ਸਿਸਟਮ ਠੀਕ ਹੈ।
ਹੂੰ ਹੂੰ ਹਾਂ ਹਾਂ ਹੋਰ ਕੀ।
ਆ ਬਾਈ ਦੂਆ ਛੋਟਾ amana, ਉਹਨਾਂ ਨੇ ਸਰੋਂ ਬੀਜੀ ਵੀ ਹੈ।
ਠੀਕ ਹੈ ਉਹਦਾ ਵੀ ਕੰਮ।
ਹੂੰ, ਕੰਮ ਠੀਕ ਹੈ।
ਚੱਲ ਪ੍ਰਧਾਨ ਚੱਲੀਏ।
ਚਲੋ ਭਾਈ।
ਲੈ ਭਾਈ ਪ੍ਰਧਾਨ ਨੂੰ ਮਿਲਣ ਤੇ ਬਾਅਦ ਮਾ ਰਾਜੂ ਟੱਕਰ ਗਿਆ।
ਇਹਦਾ ਫਲ ਖਾਂਦੇ ਆ।
ਰਾਜੂ ਦੀ ਬਦਲ ਗਈ ਡਿਊਟੀ, ਦੋ ਦਿਨ ਲੈ ਇਹਨੇ ਨਜ਼ਾਰਾ ਲਿਆ। ਸ਼ਹਿਰ ਮਾ ਟਰੈਕਟਰ ਲੈ ਕੇ ਗਿਆ ਹੈ ਕੁਛ ਕੁਛ। ਠੀਕ ਰਿਹਾ ਰਾਜੂ?
ਵਧੀਆ ਰਿਹਾ ਜੀ।
ਆ ਛੋਕਰਾ ਰਾਜੂ ਦਾ ਨਾਲੇ ਲੱਦਿਆ ਪਿਆ ਏ, ਪੜਦਾ ਵੀ ਹੈਗਾ।
ਪੜਦਾ ਜੀ, ਬਹੁਤ ਤੇਜ਼ ਆ ਪੜ੍ਹਨੇ
ਹਾਂ, ਜੇ ਤਾਂ ਪੜ੍ਹਨੇ ਨੂੰ ਤੇਜ਼ ਆ ਫੇਰ ਤਾਂ ਠੀਕ ਹੈ, ਨਹੀਂ ਫੇਰ ਟਿਊਸ਼ਨ ਲਾ ਦੋ।
ਨਾ, ਬਹੁਤ ਤੇਜ਼ ਹੈ। ਜੇ ਟਿਊਸ਼ਨ ਲਾ ਦੀਏ ਇਹ ਤਾਂ ਹੋਰ ਪੜ੍ਹ ਜਾਣਾ।
ਹਾਂ ਹਾਂ ਪੜਨਾ। ਰਾਜੂ ਕਿੰਨੇ ਬੰਦੇ ਜਾਓਗੇ ਅੱਜ?
ਅੱਜ ਚਾਰ ਬੰਦੇ।
ਅੱਜ ਬਾਈ ਇਹਨੇ ਮੈਨੂੰ ਇਕੱਲੇ ਨੂੰ ਭੇਜਣਾ ਏ, ਚਾਰ ਬੰਦੇ ਜਾਣੇ ਨਾਲ, ਮਾਲ ਦਾ ਥੋੜਾ ਹੀ ਆ।
ਹਾਂ, ਮਾਲ ਤਾਂ ਥੋੜਾ ਹੀ ਆ, ਕੁਛ ਨਹੀਂ ਹੈਗਾ ਜ਼ਿਆਦਾ।
ਮੈਂ ਕਹਿੰਦਾ ਪੈਂਤੀ ਪੂੰਤੀ ਦੀ ਉਹ ਐਵਰੇਜ ਆਉਂਦੀ ਹਰੇਕ ਬਾਰੇ।
ਨਹੀਂ, ਚਾਲੀ ਦਾ ਵੀ ਆ ਗਿਆ।
ਹਾਂ ਆ ਗਿਆ ਫੇਰ ਤਾਂ ਠੀਕ ਹੈ।
ਹਾਂ,
ਅੱਜ ਬੰਦੇ ਇੱਧਰ ਲਾਏ ਪਏ ਬਾਈ ਵੱਢਣ।
ਹੁਣ ਆਲੂ ਦੇ ਵਿੱਚ ਕੁਝ ਕਾਟਿੰਗ ਦਿਖਾਉਣੇ ਆ ਬੰਦੇ ਨੂੰ।
ਹਾਂ
ਆਲੂ ਦਾ ਬੇਲ ਹਟਾ ਕੇ ਦਿਖਾਉਣੇ ਆ।
ਆਹੋ ਰਾਜੂ ਆਲੂ ਕਰ ਪੱਟਣੇ,
ਆਲੂ ਪੰਜ ਤਰੀਕ ਤੇ ਸ਼ੁਰੂ ਆ ਪਟਾਈ।
ਮੈਂ ਉਧਰ ਚੱਲੂਗਾ।
ਹਾਂਜੀ।
ਮਾਰ ਹਾਕ ਫੇ ਜਿਹੜੇ ਜਿਹੜੇ ਬੰਦੇ ਆ ਇੱਥੇ ਮੋੜ ਲੈਣਾ। ਆ ਜਾਓ ਬਾਈ ਜਿਹਨੇ ਜਾਣਾ ਰੋਪੜ। ਰਾਜੂ ਰੋਪੜ ਨੂੰ ਤਾਂ ਡਰਦੇ ਹੋਣੇ ਬੰਦੇ ਜਾਣ ਤੇ।
ਨਹੀਂ, ਬੰਦੇ ਤਾਂ ਠੀਕ ਆ।
ਹਾਂ ਅੱਜ ਦਾ ਬਾਈ ਜਾਣਾ ਵੀ ਸੱਜ ਰਹੇ, ਦਿਨ ਦੇ ਨੇ ਮੋੜ ਲਿਆਉਣੇ, ਹਨੇਰਾ ਨਹੀਂ ਹੋਣਾ ਇੰਨਾ। ਕਿਹੜੇ ਬੰਦੇ ਲੈ ਕੇ ਜਾਣੇ ਆ?
ਬਾਉ ਵੀ ਖਰਾ ਲੋ ਵੀ ਆ ਬੰਦੇ ਦਾ। ਓਏ ਹਾਏ, ਮੈਂ ਪਤਾ ਕੀ ਕਰਿਆ ਅੱਜ?
ਆ ਹਾਂ ਹਾਂ
ਪੰਪ ਭਰਿਆ ਬਾਈ ਉੱਥੇ ਜਗਰਾਜ ਵਾਲੇ ਉੱਥੇ ਇੱਥੇ ਕਿਆ ਕਹਿੰਦਾ ਮੋਟਰ ਭਰੀ ਦਾ।
ਮੋਟਰ ਪਰ। ਹਾਂ ਸਪਰੇ ਦਾ।
ਹਾਂ, ਭਰ ਲਿਆ, ਸਟਾਰਟ ਮਾਰ ਲਿਆ।
ਹਾਂ
ਉਹਦੇ ਬਾਅਦ ਭੈਣ ਚ ਮੈਂ ਮਾੜਾ ਜਿਹਾ ਐ ਕਰਕੇ ਮੈਂ ਕਿਹਾ ਚੱਲ ਹੁਣ ਪਾ ਲਵਾਂ, ਹੌਲੀ ਹੱਥ ਪਿਆ, ਭੈਣ ਦੀ ਲੜ ਮੈਨੂੰ ਲੈ ਕੇ ਵਿੱਚ ਗਿਰ ਗਿਆ।
ਹਾਂ ਹਾਂ ਪਾਪਾ ਚਵੱਚੇ ਜਿਹੀ ਬਾਲਟੀ ਖਾ ਗਿਆ।
ਹਾਂ, ਫੇਰ ਸਾਡੇ ਸਰਦਾਰ ਨੂੰ ਫੋਨ ਕਰਿਆ, ਮੈਂ ਕਿਹਾ ਸਰਦਾਰ ਜੀ ਇਹ ਤਾਂ ਪੰਪ ਖਰਾਬ ਹੋ ਗਿਆ, ਲੈ ਜਾਓ।
ਕੱਪੜੇ ਲਿਆਓ। ਹਾਂ ਹਾਂ
ਕਿਆ ਗੱਲ? ਉਹ ਮੈਂ ਪੰਪ ਲੈ ਕੇ ਵਿੱਚ ਗਿਰ ਗਿਆ। ਉਹ ਕਹਿੰਦਾ ਉਹ ਮੈਂ ਆ ਗਿਆ ਆ ਗਿਆ। ਫਿਰ ਲੱਦਤਾ ਉਹਨੂੰ ਗਿਆ ਚਮਕੌਰ।
ਰਾਜੂ ਵਿੱਚ ਵਿੱਚ ਬੂਟੇ ਬਹੁਤ ਤਕੜੇ ਹੋ ਗਏ, ਕਿਆ ਚੱਕਰ ਆ ਇਹ? ਆਹ ਦੇ ਲੈ ਕਿਹੋ ਜਿਹਾ ਨਾਗਾ ਵਿੱਚ ਵਿੱਚ।
ਇਹ ਪਤਾ ਕਿਆ ਚੱਕਰ ਹੈ ਜੀ,
ਮੈਂ ਇੱਕ ਦੇਖਿਆ ਰਾਜੂ, ਆਹ ਕੀਲੇ ਗਿਲ ਤੇ ਪਰਲਾ ਜਰਾ ਚੱਲਿਆ ਪਿਆ ਨਾ।
ਆਪਾਂ ਹੁਣ ਕਹਿੰਦੇ ਆ ਚੱਲਿਆ, ਕਦੇ ਉਹ ਕਦੇ ਆ।
ਨਹੀਂ ਉਹ ਉਧਰ ਤੇ ਦੇਖਣ ਨੂੰ ਉਹ ਲੱਗਦਾ ਏ।
ਹਾਂ, ਹੈ ਸਾਰੇ ਬਰਾਬਰੇ ਆ, ਇੱਕ ਜਿਹੀ ਆ, ਉਹ ਫਰਕ ਦਿਖਣੇ ਨੂੰ ਲੱਗਦੇ ਮਾ ਮਾਲ ਬਰਾਬਰੇ ਆ ਜੀ।
ਹੈ ਮਾਲ ਬਰਾਬਰ ਹੀ ਪਿਆ ਪਿਆ ਬਸ ਫੇਰ ਤਾਂ ਬਰਾਬਰ।
ਹਾਂ, ਐ ਤਾਂ ਹੁਣ ਉੱਚੇ ਨੀਵੇਂ ਤਾਂ ਹੁਣ ਇੱਕ ਪੰਜ ਉਂਗਲੀ ਦਾ ਬਰਾਬਰ ਹੈ ਹੀ ਨਹੀਂ।
ਉਹ ਤਾਂ ਹੈਗਾ ਹੀ ਹੈ, ਪਰ ਫਿਰ ਵੀ ਆਏ ਆ ਵੀ ਭਾਈ ਵਧੀਆ ਨਸਲ ਹੈ, ਟੌਪ ਦੇ ਬੂਟੇ ਆ।
ਆਓ ਹਾਂ, ਇਹ ਤਾਂ ਦੋ ਸਾਲ ਦੇ ਹੀ ਆ ਹਜੇ ਬੂਟੇ ਜੀ।
ਹਾਂ ਦੇਖ ਲੈ ਦੋ ਸਾਲ ਦੇ ਤਿੰਨ ਵਰਗੇ ਹੋਏ ਪਏ ਆ,
ਹੁਣ ਕਣਕ ਬੀਜ ਕੇ ਦੇਖਿਓ ਫਿਰ ਰੇ ਠੋਕਦੇ ਆ ਇਹਦੇ ਵਿੱਚ ਨਾ।
ਫੇਰ ਹੋਰ ਵਧੂਗਾ। ਮਾਰ ਰਾਜੂ ਹਾਕ ਫਿਰ, ਕਿਹੜੇ ਕਿਹੜੇ ਬੰਦੇ ਆ?
ਮੈਂ ਬੁਲਾਵਾਂ ਹੁਣ ਬੰਦੇ ਨੂੰ।
ਹੂੰ ਪੰਜ
ਬਲਬੂ ਨਾ ਚਾਰ ਗੋਕਾ ਹਾਏ ਰੇ ਤੋਰੀ ਕੇ ਥਾਰ ਵੇ
ਕਿਹੜੇ ਕਿਹੜੇ ਜਿਹੇ ਬੰਦੇ ਭੇਜਦੀ ਆਹ ਪਤਾ ਨਹੀਂ ਕਿਹੜੀ ਭਾਸ਼ਾ ਬੋਲੀ ਜਾਂਦੇ ਆ।
ਹਾਏ।
ਕਿਹੜੇ ਬੰਦੇ ਭੇਜਦੀ ਦੋ ਤਿੰਨ।
ਠੀਕ ਹੈ।
चलू ने झोला झंटा लगा घर नहीं हिलबै अखनी।
ਆਹ ਦੇਖੋ ਭਾਈ, ਰਾਜੂ ਦੀ ਟੀਮ ਆਈ ਵੀ ਆ ਭਾਈ, ਬੁਲਾਈ ਵੀ ਇਹਨੇ।
हाँ, की कहै छै।
ਦੂਏ ਸਾਲ ਚ ਤਾਂ ਬਾਈ ਗੰਨਾ ਗੰਨਾ ਕੁਛ ਨਹੀਂ ਹੋਇਆ ਹੈਗਾ। ਪਹਿਲੇ ਸਾਲ ਮਾ ਪੂਰਾ ਗੰਨਾ ਤਾਂ ਬਸ, ਦੂਏ ਮਾ ਤਾਂ ਬਾਈ ਇਹੋ ਜਿਹਾ ਹੀ ਹੁੰਦਾ, ਸੌ ਕੁਇੰਟਲ ਦੀ ਐਵਰੇਜ ਵੀ ਨਹੀਂ ਆਉਂਦੀ ਕਿੱਲੇ ਦੀ। ਦੂਏ ਸਾਲ ਤੇ ਬਾਰ੍ਹਵਾਂ ਤਾਂ ਬਾਈ ਬੂਟੇ ਹੀ ਚੱਲਦੇ ਆ ਦੂਏ ਤੀਏ ਸਾਲ ਮਾ, ਜਾਂ ਮਾੜੀ ਮੋਟੀ ਕਣਕ ਹੋ ਜਾਂਦੀ ਹੈ। ਪਹਿਲੇ ਸਾਲ ਹੋ ਜਾਂਦੀ ਫਸਲ। ਨਿਆਣੇ ਆਏ ਪਿੱਧਰ ਬਾਈ ਨਾਲ, ਟਰੈਕਟਰ ਪਰੇ ਬੰਦੇ ਲੱਦਣ ਆਇਆ ਬਾਈ। ਟਾਈਮ ਹੈਗਾ ਤਾਂ ਘੱਟ, ਬੰਦੇ ਦੂਰ ਤੇ। ਦਿਨ ਦਿਨ ਲੰਘ ਜੀ, ਉਹਦੇ ਵਰਗੀ ਮੌਜ ਨਹੀਂ ਹੈਗੀ। ਹੁਣ ਉਹ ਖੜੇ ਹਲੇ ਸਲਾਹ ਬਣਾ ਰਹੇ ਆ ਬੰਦੇ, ਕੁਛ ਕੋ ਸਾਹਮਣੇ ਆ ਰਹੇ ਆ। ਲਓ ਜੀ ਬਾਈ, ਕੰਡਾ ਕਰਾਇਆ, ਵਜਨ ਹੋਇਆ ਬਿਆਸੀ ਸੱਤਰ।